ਜ਼ਿਲ੍ਹਾ ਜਲੰਧਰ ਤੇ ਹਲਕਾ ਫਿਲੌਰ ਦੇ ਕਸਬਾ ਅਪਰਾ ਤੋਂ ਲੋਹਗੜ੍ਹ ਰੋਡ ਤੇ ਰਾਧਾ ਸੁਆਮੀ ਸਤਸੰਗ ਘਰ ਦੇ ਨੇੜੇ ਨਵੇਂ ਬਣੇ ਧੰਨ ਗੁਰੂ ਨਾਨਕ ਦੇਵ ਜੀ ਚੈਰੀਟੇਬਲ ਹਸਪਤਾਲ ਦੇ ਟਰਸਟ ਅਤੇ ਸਟਾਫ ਵੱਲੋਂ ਮਾਨਵਤਾ ਦੀ ਸੇਵਾ ਕਰਦਿਆਂ ਇਲਾਕੇ ਦੇ ਹਰ ਪਿੰਡ, ਹਰ ਘਰ ਤੱਕ ਇਲਾਜ ਪਹੁੰਚਾਉਣ ਦਾ ਬੀੜਾ ਚੁੱਕਿਆ ਗਿਆ ਹੈ। ਅੱਜ ਇਸ ਸੰਸਥਾ ਵੱਲੋਂ ਸਰਪ੍ਰਸਤ ਗੋਦਾਵਰ ਸਿੰਘ ਯੂਕੇ ਦੀ ਦੇਖ ਰੇਖ ਹੇਠ ਗੁਰਦੁਆਰਾ ਭਾਈ ਬਾਲਾ ਸਾਹਿਬ ਪਿੰਡ ਕੰਗ ਜਗੀਰ ਵਿਖੇ ਪਹਿਲਾ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ। ਇਸ ਕੈਂਪ ਦੌਰਾਨ ਇਲਾਕੇ ਭਰ ਦੀ ਸੰਗਤ ਨੇ ਆਪਣਾ ਮੈਡੀਕਲ ਚੈੱਕ ਅਪ ਕਰਵਾਇਆ, ਲੋੜ ਅਨੁਸਾਰ ਦਵਾਈਆਂ ਮੁਫਤ ਦਿੱਤੀਆਂ ਗਈਆਂ। ਇਸ ਮੌਕੇ ਗੁਰਦੁਆਰਾ ਭਾਈ ਬਾਲਾ ਸਾਹਿਬ ਪਿੰਡ ਕੰਗ ਜਗੀਰ ਦੇ ਪ੍ਰਬੰਧਕ ਅਤੇ ਇਲਾਕੇ ਦੀ ਸੰਗਤ ਨੇ ਧੰਨ ਗੁਰੂ ਨਾਨਕ ਦੇਵ ਜੀ ਚੈਰੀਟੇਬਲ ਹਸਪਤਾਲ ਦੇ ਟਰਸਟ ਅਤੇ ਸਟਾਫ ਦਾ ਇਸ ਨੇਕ ਕਾਰਜ ਲਈ ਤਹਿ ਦਿਲ ਤੋਂ ਧੰਨਵਾਦ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਭਾਈ ਬਾਲਾ ਸਾਹਿਬ ਜੀ, ਪਿੰਡ ਕੰਗ ਜਗੀਰ, ਸਾਨੂੰ ਦੱਸਦਿਆਂ ਹੀ ਬੜੀ ਖੁਸ਼ੀ ਹੋ ਰਹੀ ਆ ਕਿ ਇੱਥੇ ਜੋ ਧਾਰਮਿਕ ਸਥਾਨ ਦੇ ਵਿੱਚ ਸਾਲਾਨਾ ਸਮਾਗਮ ਇਹ ਜੋ ਹੋਣ ਜਾ ਰਿਹਾ ਆ, ਉਸ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਚੈਰੀਟੇਬਲ ਹਸਪੀਟਲ, ਉਹਨਾਂ ਵੱਲੋਂ ਨੇੜੇ ਸਤਸੰਗ ਅਪਰਾ ਵਿਖੇ ਉਹਨਾਂ ਦੀ ਪੂਰੀ ਸਮੁੱਚੀ ਟੀਮ ਵੱਲੋਂ ਇਹ ਪਹਿਲਾ free medical camp, checkup camp, ਜਿਸ ਦੇ ਵਿੱਚ ਅਸੀਂ ਸ਼ੂਗਰ ਫ੍ਰੀ ਅਤੇ ਸਾਰੇ ਬਿਮਾਰੀਆਂ ਦਾ ਇਲਾਜ ਜਿਹੜਾ ਜੀ ਅਸੀਂ ਕਰ ਰਹੇ ਹਾਂ। ਅਸੀਂ ਮਾਹਰ ਡਾਕਟਰਾਂ ਦੁਆਰਾ ਵਾ ਇਹ ਚਲਾ ਕੈਂਪ ਲਗਾਇਆ ਜਾ ਰਿਹਾ ਹੈ ਤੇ ਇਲਾਕਾ ਨਿਵਾਸੀ ਇਹਦਾ ਲਾਭ ਵੀ ਲੈ ਰਹੇ ਨੇ। ਧੰਨਵਾਦ ਹੈ ਜੀ।